ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਜੈਤੋ ਇਹਨੂੰ ਤਹਿਸੀਲ ਪੈਂਦੀ ਹੈ। ਜੈਤੋ ਤੋਂ ਬਾਜਾਖਾਨਾ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਜਿਹੜੇ ਫਾਰਮ 'ਚੋਂ ਦੋਸਤੋ ਵੀਡੀਓ ਬਣਾ ਰਹੇ ਆ, ਇੱਥੇ ਬਾਈ ਹੋਰਾਂ ਨੇ ਥੋੜਾ ਟਾਈਮ ਪਹਿਲਾਂ ਹੀ ਸ਼ੁਰੂਆਤ ਕੀਤੀ ਹੈ। ਇਹ ਤੁਸੀਂ ਬਾਕੀ ਜਿਹੜੇ ਪਸ਼ੂ ਉਹ ਵੀ ਦੇਖ ਸਕਦੇ ਹੋ ਇੱਥੇ। ਤੇ ਫਾਰਮ ਦੀ ਜੇ ਲੋਕੇਸ਼ਨ ਦੀ ਗੱਲ ਕਰਦੇ ਆ ਤਾਂ ਬਿਲਕੁਲ ਇਹ ਉਸ ਸੜਕ ਦੇ ਉੱਤੇ ਹੈ। ਤੁਸੀਂ ਇਹ ਦਰਖਤ ਲੱਗੇ ਸਾਹਮਣੇ ਦੇਖ ਸਕਦੇ ਹੋ ਦੋਸਤੋ, ਤੇ ਇੱਥੋਂ ਦੀ ਉਹ ਸੜਕ, ਉਹ ਰੋਡ ਲੰਘਦੀ ਹੈ ਜਿਹੜੀ ਬਾਜੇਖਾਨੇ ਤੋਂ ਅੱਗੇ ਜੈਤੋ ਨੂੰ ਜਾਂਦੀ ਹੈ। ਜਿਹੜੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰਾਂ ਨੇ ਅੱਜ ਇੱਕ ਇਹ ਵੈੜ ਵਿਕਾਊ ਕੀਤੀ ਹੈ ਇੱਥੇ। ਆਪਾਂ ਇਹਦੇ ਸੰਬੰਧੀ ਗੱਲਬਾਤ ਕਰਨੀ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਇਹ ਵੈੜ ਪਸੰਦ ਆ ਜੂਗੀ, ਹੈ ਤਾਂ ਹਜੇ ਕੱਚੀ, ਦਿਨ ਲੈਂਦੀ ਆ, ਪਰ ਤਿਆਰ ਅੱਜ ਵੀ ਬਹੁਤ ਸੋਹਣੀ ਹੈ। ਸੋ ਆਸ ਹੈ ਵੀ ਇਹ ਸੋਹਣਾ ਦੁੱਧ ਦੇਊਗੀ। ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਤੁਸੀਂ ਲਾਸਟ ਤੱਕ ਵੀਡੀਓ ਦੇਖਦੇ ਰਹੋ ਜੀ। ਤਸੱਲੀ ਕਰਨਾ ਤੁਹਾਡਾ ਹੱਕ ਹੈ ਦੋਸਤੋ, ਤੁਸੀਂ ਆ ਕੇ ਖਰੀਦ ਲਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਨਾਮ ਦੱਸਿਓ ਵੀਰ ਆਪਣਾ।
ਰਜਿੰਦਰ ਸਿੰਘ ਬਾਈ।
ਰਜਿੰਦਰ ਬਾਈ, ਕਿੰਨਾ ਚਿਰ ਹੋ ਗਿਆ ਫਾਰਮ ਦੀ ਸ਼ੁਰੂਆਤ ਕੀਤੀ?
ਆਪਣੇ 2 ਸਾਲ ਹੋ ਗਏ ਬਾਈ।
2 ਸਾਲ ਹੋ ਗਏ, ਫਿਰ ਹਜੇ ਨਵੀਂ ਸ਼ੁਰੂਆਤ ਹੀ ਹੈ।
ਹਾਂ, ਨਵੀਂ ਸ਼ੁਰੂਆਤ ਹੈ ਜੀ।
ਪਹਿਲਾਂ ਵੀ ਪਸ਼ੂ ਤਾਂ ਘਰੇ ਰੱਖਦੇ ਹੋਵੋਗੇ?
ਪਸ਼ੂ ਘਰੇ ਵੀ 5-6 ਹੁੰਦੇ ਸੀ ਆਪਣੇ ਕੋਲੇ, ਜਗ੍ਹਾ ਉਨੀ ਕੁ ਸੀਗੀ ਘਰੇ, 5-6 ਪਸ਼ੂਆਂ ਦੀ ਜਗ੍ਹਾ ਸੀ, 5-6 ਰੱਖਦੇ ਸੀ ਘਰੇ।
ਠੀਕ ਹੈ, ਠੀਕ ਹੈ। ਹੁਣ ਫਿਰ ਨਾਲ ਵੱਛੀਆਂ ਵੁੱਛੀਆਂ ਇੱਧਰ ਜੇ ਦੇਖੀਏ ਤਾਂ ਵਾਹਵਾ ਬੈਠੀਆਂ, ਇਹ ਰਲ ਜਾਣਗੀਆਂ ਫਿਰ ਨਾਲ?
ਹਾਂਜੀ, ਇਹ ਆਪਣੇ ਪਿਛਲੇ ਸੂਏ ਦੀਆਂ ਜੀ, 10ਵੇਂ ਮਹੀਨੇ 'ਚ ਆਪਣੇ ਪਸ਼ੂ ਸੂਏ ਸੀਗੇ, ਉਹ ਸੂਏ ਦੀਆਂ ਹੀ ਆ ਜੀ।
ਠੀਕ ਹੈ, ਠੀਕ ਹੈ। ਅੱਛਾ, ਜਿਹੜੀ ਅੱਜ ਇਹ ਵੈੜ ਵੇਚਣ ਲੱਗੇ ਹੋ, ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ ਸੂਗੀ।
ਹਾਂਜੀ, ਦੰਦੋਂ ਚਾਰ ਦੰਦ ਵੀਰੇ।
ਦੰਦੋਂ ਕਿਵੇਂ ਇਹ? ਠੀਕ ਹੈ। ਕਿੰਨੇ ਦਿਨ ਲਊਗੀ, ਕਿੰਨੀ ਤਰੀਕ ਨੂੰ ਦਿਨ?
ਇਹ 27 ਤਰੀਕ ਨੂੰ ਦਿਨ ਪੂਰੇ ਵੀਰੇ ਇਹਦੇ।
27 ਮਈ ਨੂੰ ਦਿਨ ਪੂਰੇ ਹੋਣਗੇ।
ਹਾਂਜੀ
ਹਜੇ ਤਾਂ ਫਿਰ 11-12 ਦਿਨ ਪਏ ਆ ਦਿਨ ਪੂਰੇ ਹੋਣ 'ਚ।
ਹਾਂਜੀ ਹਾਂਜੀ ਬਾਈ।
ਕਿਹੜੇ ਬੁੱਲ ਦੀ ਹੈ ਬਾਈ, ਕਿਹੜੇ ਸੀਮਨ ਦੀ?
ਇਹ ਸਟੋਕੀ ਦੀ ਹੈ ਵੀਰੇ, ਇਹਦੇ ਸੈਗ ਦਾ ਲੱਗਿਆ ਵਾ 40432 ਦਾ ਵੀਰੇ।
40432 ਲੱਗਾ ਤੇ ਆਪ ਸਟੋਕੀ ਦੀ।
ਹਾਂਜੀ ਹਾਂਜੀ, ਸੈਗ ਦਾ ਨਾਰਮਲ ਲੱਗਿਆ ਵੈਸੇ, ਉਹ ਨਹੀਂ ਲੱਗਿਆ ਗਾ, ਸੈਕਸਡ ਨਹੀਂ ਲੱਗਿਆ ਗਾ।
ਕੀ ਡਿਮਾਂਡ ਰਹੀ? ਸੈਕਸਡ ਨਹੀਂ ਗਾ। ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ ਇਹਦੀ?
ਡਿਮਾਂਡ ਵੀਰੇ 1.45।
1,45,000।
ਹਾਂਜੀ,
ਠੀਕ ਹੈ ਦੋਸਤੋ, ਚਾਰ ਦੰਦ ਵੈੜ ਹੈ, ਸੂਆ ਪਹਿਲਾ ਸੂਣੀ ਹੈ, ਸਟੋਕੀ ਦੀ ਆਪ ਹੈ ਤੇ 40432 ਇਹਦੇ ਸੀਮਨ ਲੱਗਾ, ਸੈਕਸਡ ਨੀਗਾ, ਉਹ ਸੀਮਨ ਇਹਦੇ ਲੱਗਾ ਹੋਇਆ। ਖੋਲੋ ਬਾਈ ਇਹਨੂੰ ਤੋਰ ਕੇ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਪਹਿਲਣ ਵੈੜ ਨਰੋਈ ਫੁੱਲ ਹੈ, ਚੰਗੀ ਸੰਭੀ ਵੀ ਹੈ, ਹਵਾਨਾ ਅੱਜ ਵੀ ਚੰਗਾ ਦੋਸਤੋ, ਪਰ ਹਜੇ ਦਿਨ ਪਏ ਆ। ਜੇ ਆਪਾਂ 27 ਤਰੀਕ ਨੂੰ ਧਿਆਨ ਚ ਕਰਦੇ ਆ ਤਾਂ 15 ਤਰੀਕ ਨੂੰ ਵੀਡੀਓ ਬਣਾ ਰਹੇ ਆ, 12 ਦਿਨ ਬਾਕੀ ਹੈ ਦਿਨ ਪੂਰੇ ਹੋਣ ਚ। ਪਰ ਰੁੱਤ ਗਰਮੀ ਦੀ ਹੈ, ਤਿਆਰੀ ਅੱਜ ਵੀ ਵੈੜ ਦੀ ਫੁੱਲ ਆ ਦੋਸਤੋ, ਕੋਈ ਕਮੀ ਨਹੀਂ ਹੈਗੀ ਤਿਆਰੀ ਦੇ ਵਿੱਚ। ਤੁਸੀਂ ਇਹਦੀ ਚਮਕ ਦੇਖ ਸਕਦੇ ਹੋ ਵਾਲਾਂ ਦੇ ਵਿੱਚ ਚੰਗੀ ਹੈ, ਹਵਾਨਾ ਵੀ ਚੰਗਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਸੋ ਥੋੜਾ ਬਹੁਤ ਇਹਦੇ ਚੋਂ ਮਾਨਤਾਨ ਹੋ ਜਾਊਗਾ। 1,45,000 ਰੁਪਏ ਡਿਮਾਂਡ ਹੈ। ਪਹਿਲਣ ਵੈੜ, ਚਾਰ ਦੰਦ, ਨਰੋਏ ਹੱਡਾਂ ਪੈਰਾਂ ਦੀ ਹੈ, ਗਰਮੀ ਦੀ ਰੁੱਤ ਵਾਲੀ ਵਹਿੜ ਹੈ, ਮਤਲਬ ਇਹ ਨਹੀਂ ਵੀ ਗਰਮੀ ਬਹੁਤੀ ਮਨਾ ਜੂਗੀ ਇਹ, ਇਦਾਂ ਦਾ ਇਹਦਾ ਰੁੱਖ ਹੈ ਤੇ ਦੁੱਧ ਵੀ ਆਸ ਆ ਸੋਹਣਾ ਦਿੰਦੀ ਜਿਹੜੀ ਇਹ ਰਹੂਗੀ। ਬਾਕੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਇਧਰੋਂ ਦੇਖ ਸਕਦੇ ਹੋ। ਥਣ ਇਹਦਾ ਹੱਥੀਂ ਚੁਆਈ ਵਾਲਾ, ਮਤਲਬ ਥਣ ਵੱਲੋਂ ਕੋਈ ਦਿੱਕਤ ਨਹੀਂ ਤੁਹਾਨੂੰ ਆਊ, ਭਾਵੇਂ ਇਹ ਫਾਰਮ ਦੀ ਵਹਿੜ ਆ, ਪਰ ਤੁਸੀਂ ਇਹਨੂੰ ਹੱਥੀਂ ਵੀ ਚੋ ਸਕਦੇ ਹੋ। ਉਹ ਇਦਾਂ ਦਾ ਇਹਦਾ ਰੁੱਖ, ਢਾਂਚਾ, ਸੀਲ ਸ਼ਰੀਫ ਸੁਭਾਅ ਦੀ ਹੈ। ਉਧਰ ਨੂੰ ਫੇਰ ਤੋਰ ਦਿਓ ਬਈ, ਇੱਕ ਗੇੜਾ ਜਿਹਾ ਕਢਾ ਦਈਏ ਆਪਾਂ। ਸੋ ਇੱਕ ਗੇੜਾ ਹੋਰ ਦੋਸਤੋ ਇਹਦਾ ਕਢਾਉਣੇ ਆ ਆਪਾਂ। ਨਗ ਇੱਕ ਹੀ ਤੁਹਾਨੂੰ ਦਿਖਾਉਣਾ ਅੱਜ ਦੀ ਵੀਡੀਓ 'ਚ। ਹਵਾਨਾ ਹੁਣ ਵੀ ਤੁਸੀਂ ਦੇਖ ਸਕਦੇ ਹੋ। ਲਿਆਓ ਬਈ ਵਾਪਸ। ਸੋ ਇਹ ਪਹਿਲਣ ਚਾਰ ਦੰਦ ਵੈੜ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੀ ਹੈ। ਸੀਮਨ ਦੀ ਡਿਟੇਲ ਬਾਈ ਨੇ ਦੱਸੀ ਹੈ, ਉਸ ਹਿਸਾਬ ਤੇ ਦੱਸੋ ਇਹ ਪੂਰੇ ਵਧੀਆ ਰਿਕਾਰਡ ਦੀ ਵੈੜ ਹੈ। ਬਾਕੀ ਤੁਸੀਂ ਆ ਕੇ ਫਾਈਨਲ ਕਰਿਓ, ਇਹਦੇ ਢਾਂਚੇ ਨੂੰ ਦੇਖਿਓ, ਸਮਝਿਓ। ਹਵਾਨਾ ਪਿਛਾਂਹ ਨੂੰ ਵੀ ਫੁੱਲ ਕੱਢੂਗੀ, ਹਜੇ ਦਿਨ ਪਏ ਆ ਸੂਣ ਦੇ ਵਿੱਚ। ਜੇ ਪੂਰੇ ਨਾ ਵੀ ਕਰੇ, ਜੇ 5-4 ਦਿਨ ਵੀ ਹੋਰ ਲੈ ਜਾਂਦੀ ਹੈ ਵੈੜ, ਤਾਂ ਅੱਜ ਵੀ ਜਿਹੜਾ ਹਵਾਨਾ ਚੰਗਾ ਦਿਸਦਾ ਤੇ ਹੋਰ ਇਹਨੇ ਪੂਰਾ ਭਰ ਜਾਣਾ। ਹਾਲਾਂਕਿ 9 ਮਹੀਨੇ 27 ਤਰੀਕ ਨੂੰ ਪੂਰੇ ਹੁੰਦੇ ਆ ਬੰਦੇ ਬਈ। ਜਿਹੜੇ ਹਿਸਾਬ ਤੇ ਸੰਭੀ ਹੈ ਤੇ ਇਹਨੂੰ ਆਪਦੇ 9 ਮਹੀਨੇ ਜ਼ਰੂਰ ਇਹਨੂੰ ਪੂਰੇ ਕਰਨੇ ਚਾਹੀਦੇ। ਇਹਦੇ ਢਾਂਚੇ ਤੋਂ ਲੱਗਦਾ ਜਾਂ ਜਿਹੜੀ ਇਹਦੀ ਸੰਭਾਲ ਹੋਈ ਉਹ ਤੋਂ ਲੱਗਦਾ। ਹਵਾਨਾ ਤੁਸੀਂ ਵਾਰ-ਵਾਰ ਇਹਦਾ ਦੇਖਿਆ ਦੋਸਤੋ, ਚੰਗਾ ਹਵਾਨੇ ਦਾ ਰੁੱਖ ਹੈ, ਉੱਪਰੋਂ ਸਟਾਰਟਿੰਗ ਆ ਹਵਾਨੇ ਦੀ, ਖੁੱਚਾਂ ਤੋਂ ਉੱਤੇ ਹੀ ਹੈ। ਬਾਕੀ ਕਾਫੀ ਚੌੜਾ ਹਵਾਨਾ ਇਹ ਸ਼ੋਅ ਕਰਦੀ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ, ਹਜੇ ਕੋਈ ਬਹੁਤੀ ਭਲੂਣ ਇਹਨੇ ਚੱਕੀ ਨਹੀਂ, ਕਿਉਂਕਿ ਦਿਨ ਪਏ ਆ ਤਾਂ ਹਜੇ ਨਿੱਗਰ ਹਵਾਨਾ ਹੀ ਦਿਸਦਾ। ਜਿਹੜੀ ਸਵੈਲਿੰਗ ਆਉਣੀ ਹੈ, ਭਲੂਣ ਆਉਣੀ, ਉਹ ਆਮ ਤੌਰ ਤੇ 5-4 ਦਿਨ ਪਹਿਲਾਂ ਜਿਹੜਾ ਪਸ਼ੂ ਜ਼ਿਆਦਾ ਫੜਨ ਲੱਗਦਾ। ਉਸ ਹਿਸਾਬ ਤੇ ਹਜੇ ਇਹ ਵੀ ਕਨਫਰਮ ਜਿਹਾ ਹੀ ਲੱਗਦਾ ਵੀ ਹਜੇ 10-12 ਦਿਨ ਇਹ ਵੈੜ ਨੇ ਲੈ ਜਾਣੇ ਆ। ਸੋ ਇੱਕ ਹੀ ਨਗ ਸੀ, ਤਸੱਲੀ ਕਰਕੇ ਖਰੀਦਿਓ। ਬਹੁਤ ਮਿਹਰਬਾਨੀ।